ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟ ਲੈ ਕੇ ਹਾਜ਼ਰ ਹੋਏ ਆ। ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਇੱਕ ਛੋਟੀ ਜਿਹੀ ਬੇਨਤੀ ਹੈ, ਵੈਸੇ ਤਾਂ ਤੁਸੀਂ ਬਹੁਤ ਪਿਆਰ ਕਰਦੇ ਹੋ ਸਾਨੂੰ, ਬਸ ਇੱਕ ਬੇਨਤੀ ਆ, ਕਬੂਲ ਕਰਿਓ ਕਿ ਸਾਡਾ ਜਿਹੜਾ ਫੇਸਬੁੱਕ ਪੇਜ ਹੈ kabbadiupdate, ਇਹਨੂੰ ਫੋਲੋ ਕਰ ਲਓ। YouTube channel live kabbadiupdate ਨੂੰ ਸਬਸਕ੍ਰਾਈਬ ਕਰ ਲਓ। ਬਸ ਇੰਨੀ ਕੁ ਬੇਨਤੀ ਆ, ਤੁਹਾਡਾ ਕੁਛ ਲੱਗਣਾ ਨਹੀਂ, ਬਸ ਇੱਕ ਬਟਨ ਹੀ ਦੱਬਣਾ ਅਤੇ ਤੁਹਾਨੂੰ ਜਿੱਥੇ ਜਿੱਥੇ ਟੂਰਨਾਮੈਂਟ ਹੋਊਗਾ ਉਸ ਟੂਰਨਾਮੈਂਟ ਦੇ ਫਾਈਨਲ ਰਿਜਲਟ ਡੇਲੀ ਮਿਲ ਜਾਇਆ ਕਰਨਗੇ। ਕਿਹੜੀ ਕਿਹੜੀ ਟੀਮ ਫਾਈਨਲ 'ਚ ਗਈ, ਕੌਣ ਕੌਣ ਬੈਸਟ ਰਿਹਾ, ਕਿਹੜੀ ਟੀਮ ਦੇ ਕਿੰਨੇ ਨੰਬਰ ਰਹੇ ਅਤੇ ਕੌਣ ਕੌਣ ਉੱਥੇ ਬੁਲਾਰੇ ਸੀ, ਤੁਹਾਨੂੰ ਪੂਰਾ ਰਿਜ਼ਲਟ ਦੱਸਿਆ ਕਰਾਂਗੇ। ਜੇਕਰ ਲਾਈਵ ਵਾਲਾ ਕੋਈ ਲੁੱਚਪਣਾ ਨਾ ਕਰੇ। ਹੁਣ ਅੱਜ ਕੱਲ੍ਹ ਲਾਈਵ ਦੇ ਉੱਤੇ ਬੜਾ ਤਕੜਾ ਸਿਸਟਮ ਚੱਲਿਆ, ਜਾਂ ਤਾਂ ਸੈਕਿੰਡ ਸੈਮੀਫਾਈਨਲ 'ਚ ਜਾ ਕੇ ਬੰਦ ਕਰ ਦਿੰਦੇ ਆ ਲਾਈਵ, ਅਤੇ ਜਾਂ ਮੰਨ ਕੇ ਚੱਲੋ ਜਦੋਂ ਫਾਈਨਲ ਮੈਚ ਸਮਾਪਤ ਹੁੰਦਾ ਉਦੋਂ ਬਾਅਦ ਜੋ ਰਿਜ਼ਲਟ ਬੋਲਣਾ ਹੁੰਦਾ ਉਦੋਂ ਬੰਦ ਕਰ ਦਿੰਦੇ ਨੇ। ਉਹ ਭਾਈ, ਅਸੀਂ ਤਾਂ ਇਕੱਲੇ ਕੱਪ ਦੀਆਂ ਰੇਡਾਂ ਸਾਰਾ ਕੁਛ ਲਿਖੀ ਬੈਠੇ ਹੁੰਦੇ, ਅਸੀਂ ਤਾਂ ਆਪ ਹੀ ਬੈਸਟ ਕੱਢ ਦਿਆ ਕਰਾਂਗੇ, ਕੋਈ ਦਿੱਕਤ ਨਹੀਂ। ਤੁਸੀਂ ਬਸ ਫਾਈਨਲ ਰਿਜ਼ਲਟ ਦਿਖਾ ਦਿਆ ਕਰੋ। ਬੇਨਤੀ ਹੈ ਲਾਈਵ ਵਾਲਿਆਂ ਨੂੰ ਬਾਈ, ਇੰਨੀ ਕੁ ਬੇਨਤੀ ਲਾਈਵ ਵਾਲੇ ਵੀ ਮੰਨ ਲੈਣ। ਉਹ ਯਾਰ ਕਬੱਡੀ ਦਾ ਸਾਰਾ ਸਵਾਦ ਹੀ ਖਰਾਬ ਕਰ ਦਿੰਦੇ, ਐਂਡ 'ਤੇ ਜਾ ਕੇ ਲਾਈਵ ਬੰਦ ਕਰ ਦਿੰਦੇ। ਚਲੋ ਮਾਲਕ ਭਲਾ ਕਰੇ। ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਜੋ ਕਿ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ ਵੱਲੋਂ ਤਿਆਰ ਕੀਤੇ ਗਏ ਨੇ, ਆਓ ਆਪਾਂ ਤੁਹਾਡੇ ਸਨਮੁਖ ਕਰਦੇ ਹਾਂ ਜੀ। ਪਿੰਡ ਧਾਰੀਵਾਲ ਬੇਟ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਟੂਰਨਾਮੈਂਟ ਦਾ final result. Kabaddi all open, ਪਿੰਡ ਤਲਬਣ ਸਾਢੇ ਵੀਹ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ ਪਲੱਸ ਦੇਸੀ ਘਿਓ ਦਾ ਟੀਨ। ਪਿੰਡ ਧਾਰੀਵਾਲ ਬੇਟ ਅਠਾਰਾਂ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ ਪਲੱਸ ਦੇਸੀ ਘਿਓ ਦਾ ਟੀਨ। ਬੈਸਟ ਰੇਡਰ ਰਿਹਾ ਇੱਥੇ ਗਿੰਦਾ ਧਾਰੀਵਾਲ ਬੇਟ, ਨੌ ਰੇਡਾਂ ਨੌ ਨੰਬਰ। ਬੈਸਟ ਜਾਫੀ ਰਿਹਾ ਤਨੂ ਨਸਰਾਲਾ, ਤਿੰਨ ਟੱਚ ਤਿੰਨੇ ਜੱਫੇ ਤਲਬਣ ਵੱਲੋਂ। ਬੈਸਟਾਂ ਨੂੰ ਕੱਪ ਇੱਥੇ ਬੁਲਾਰੇ ਸੀਗੇ ਹਨੀਫ ਪੱਖੋਵਾਲ ਤੇ ਮਲਕੀਤ।
ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਸੀਜ਼ਨ ਦੌਰਾਨ ਚੌਥਾ ਮੈਚ ਸੀ ਇੱਥੇ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਸਾਢੇ ਛੱਤੀ ਨੰਬਰ ਫਾਸਟ, ਨਗਦ ਰਾਸ਼ੀ plus cup. Team Bhagat Sain ji kabaddi club Sohal ਉਨੱਤੀ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਇਸੇ ਤਰ੍ਹਾਂ ਪਿੰਡ ਗੋਇੰਦਵਾਲ ਸਾਹਿਬ ਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ ਸਾਢੇ ਸੈਂਤੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਭਾਈ ਲੱਧਾ ਜੀ ਕਬੱਡੀ ਕਲੱਬ ਲ ਭਾਈ ਲੱਧੂ ਇਕੱਤੀ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਮੇਰੇ ਸੱਜਣਾ ਨੂੰ, ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀ ਲਾਈਵ ਆਉਂਦੇ ਨੇ, ਪਲੀਜ਼ ਰਿਕੁਐਸਟ ਹੈ ਵੀ ਇੱਕ ਕਮੈਂਟ ਕਰ ਦਿਆ ਕਰੋ, ਮੈਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਵੀਰ ਮੇਰਾ ਭਰਾ ਸੱਜਣ ਲਾਈਵ ਦੇ ਉੱਤੇ ਬੈਠਾ, ਮੈਂ ਨਾਂ ਦਾ ਜ਼ਿਕਰ ਕਰੂੰਗਾ। ਜ਼ਰੂਰ ਬੇਨਤੀ ਹੈ ਤੁਹਾਡੇ ਅੱਗੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੇਕਰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗਦੀ ਹੈ। ਧੰਨਵਾਦ। ਦੂਜੇ ਦਿਨ ਦਾ ਸ਼ੋਅ ਮੈਚ ਪਿੰਡ ਜੌੜੇ ਸੰਘੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਪੱਟੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਸਾਢੇ ਅਠੱਤੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ ਅਠੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੇਸ਼ੱਕ ਲਾਈਵ ਬੰਦ ਹੋ ਗਿਆ ਸੀ ਇੱਥੇ, ਕਿਉਂਕਿ ਇੱਕ ਨੰਬਰ ਦਾ ਰਿਵਿਊ ਸੀ, ਉਹ ਨੰਬਰ ਘਰਿਆਲੇ ਨੂੰ ਦੇ ਕੇ ਅਠੱਤੀ ਨੰਬਰ ਹੁੰਦੇ ਹਨ, ਤਾਂ ਵੀ ਸੁਰ ਸਿੰਘ ਜਿੱਤਦੀ ਹੈ ਜੀ। ਇਹ ਰਿਜ਼ਲਟ ਆਪਣੇ ਵੱਲੋਂ ਤਿਆਰ ਕਰਕੇ ਤੁਹਾਨੂੰ ਦੱਸਿਆ। ਤੇ ਸਕੋਰ ਬੋਰਡ ਤੇ ਸੁਰ ਸਿੰਘ ਦੇ ਸਾਢੇ ਅਠੱਤੀ ਨੰਬਰ ਸੀਗੇ, ਘਰਿਆਲੇ ਦੇ ਸੈਂਤੀ ਨੰਬਰ ਸੀ, ਜਾਂ ਫਿਰ ਸਾਢੇ ਉਨਤਾਲੀ ਨਾਲ ਜਿੱਤ ਦਾ ਬਦਲ ਨਹੀਂ ਸਕਦੀ ਸੀ, ਨੰਬਰ ਵੱਧ ਜਾਂਦਾ। ਤੇ ਇੱਥੇ ਬੁਲਾਰੇ ਸੀ ਵਰਿੰਦਰ ਖੇਮਕਰ। ਕੱਲ੍ਹ ਇੱਕ ਟੂਰਨਾਮੈਂਟ ਹੋਇਆ ਜੀ, ਉਹਦਾ ਮੰਨ ਕੇ ਚੱਲੋ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦੇ ਟੂਰਨਾਮੈਂਟ ਸੀ, ਕੋਈ ਪਿੰਡ ਚੱਲੀ ਜਾਂਦਾ ਸੀਗਾ ਫਿਰੋਜ਼ਪੁਰ ਜ਼ਿਲ੍ਹੇ ਦੇ, ਉੱਥੇ ਦੂਜੇ ਰਾਊਂਡ ਤੋਂ ਬਾਅਦ ਲਾਈਵ ਰੋਕਤਾ, ਚੱਲਿਆ ਨਹੀਂ, ਉਹ ਪਤਾ ਨਹੀਂ ਲੱਗਿਆ ਵੀ ਟੂਰਨਾਮੈਂਟ ਹੋਇਆ ਜਾਂ ਨਹੀਂ ਹੋਇਆ, ਕੀ ਕਾਰਨ ਹੋ ਗਿਆ ਵੀ ਲਾਈਵ ਬੰਦ ਹੋ ਗਿਆ। ਉਹ ਹੁਣ ਉੱਥੋਂ ਦੇ ਜੇ ਮੈਚ ਪਤਾ ਲੱਗਣਗੇ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਸੀਗੇ। ਜੇਕਰ ਸਾਡੇ ਵੱਲੋਂ ਦਿੱਤੀ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।